ਬੀਤੇ ਦਿਨੀ ਡੇਰਾ ਬਾਬਾ ਨਾਨਕ ਵਿੱਚ ਬੀਦੀ ਮੈਡੀਕਲ ਸਟੋਰ ਦੇ ਮਾਲਕ ਦੇ ਕਤਲ ਮਾਮਲੇ ਦੇ ਵਿੱਚ ਅੱਜ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਇਸ ਮਾਮਲੇ 'ਤੇ ਲੜਿੰਦੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਜਿਨ੍ਹਾਂ ਵਿੱਚ ਇੱਕ ਨਿਸ਼ਾਨ ਸਿੰਘ ਨਾਮਕ ਗੈਂਗਸਟਰ ਦਾ ਪਿੰਡ ਖੰਨਾਚੇ ਮਾਰਾ ਦੇ ਨੇੜੇ ਇੱਕ ਕਾਊਂਟਰ ਕੀਤਾ ਗਿਆ ਹੈ ਜਿਸ ਵਿੱਚ ਗੈਂਗਸਟਰ ਤੇ ਲਤੋਂ ਤੇ ਗੁਲੀ ਟੰਗ ਲੈ ਜਿਵੇਂ ਹੈ ਜਿਸ ਨੂੰ ਇਲਾਜ ਦੇ ਹਸਪਤਲ ਭੇਜਿਆ ਗਿਆ ਹੈ ਮੌਕੇ ਤੇ ਡੀਏਜੀ ਬਰਡਰ ਇੰਜ ਸੰਦੀਪ ਗੋਇਲ ਤੇ ਐਸਐਸਪੀ ਬਟਾਲਾ ਮਹਤਾਬ ਸਿੰਘ ਇਹਨਾਂ ਕਾਊਂਟਰ ਵਾਲੀ ਜਗ੍ਹਾ ਤੇ ਪੀਸ ਪਾਰਟੀ ਸਮੇਤ ਪਹੁੰਚੇ ਇਸ ਵੱਡੀ ਜਾਣਕਾਰੀ ਦਿੰਦੇ ਹੋ ਡੀਏਜੀ ਬਾਰਡਰ ਸੰਦੀਪ ਗੋਲ ਨੇ ਦੱਸਿਆ ਕਿ ਬੀਤੇ ਕੁਝ ਦਿਨਾਂ ਪਹਿਲਾਂ ਡੇਰਾ ਬਾਬਾ ਨਰਿੰਦਰ ਦੇ ਪਿੰਡ ਜੋੜੀਆਂ ਦੇ ਬੇਦੀ ਮਰਚਰ સ્ટોਰ ਦੇ ਮਾਲਕ ਰਣਜੀਤ ਸਿੰਘ ਦਾ ਅਣਸਾਹੇ ਭਲਾਵਰੇ ਨਾਲ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ ਤੇ ਉਸ ਦਿਨ ਤੋਂ ਹੀ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਇਸ ਕਤਲ ਕੇਸ ਦੀ ਗੁੱਥੀ ਨੂੰ ਸਲਝਾਉਣ ਲਈ ਟੈਕਨੀਕਲ ਤਰੀਕੇ ਨਾਲ ਜਾਂਚ ਕੀਤੀ ਜਾ ਰਹੀ ਸੀ ਜਿਸ ਦੌਰਾਨ ਇਸ ਮਾਮਲੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਵਿੱਚੋਂ ਦੋ ਪੀਸ ਸਥਾਨਕ ਕੋਟ ਰਿਸੋਰਸ ਤੋਂ ਮਲੀਆ ਦੇ ਨਾ ਹੁੰਦੇ ਦੋ ਸਕੇ ਪਰ ਹਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਮਾਮਲੇ ਦੇ ਮੁੱਖ ਸੂਟਰ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਜਦੋਂ ਉਸ ਨੂੰ ਹਥਿਆਰਾਂ ਦੀ ਰਿਕਵਰੀ ਲਈ ਲਿਆਂਦਾ ਗਿਆ ਤਾਂ ਉਸ ਵੱਲੋਂ ਪੀਸ ਉੱਪਰ ਤਬਰ ਤੋੜ ਫੈਰਿੰਗ ਸ਼ੁਰੂ ਕਰ ਦਿੱਤੀ ਜਿਸ ਹੋ ਜਾਣਾ ਸੰਸੰਗ ਨਾਮ ਜੋ ਪੁਲਿਸ ਥਾਣਾ ਜਨਾਲਾ ਦਾ ਰਹਿਣ ਵਾਲਾ ਹੈ ਪੁਲਿਸ ਦੀ ਜਵਾਬੀ ਫੈਰਿੰਗ ਵਿੱਚ जख्मी ਹੋ ਗਿਆ ਜਿਸ ਨੂੰ ਇਲਾਜ ਲਈ ਹਸਪਤਲ ਭੇਜਿਆ ਗਿਆ ਹੈ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰ ਕ੍ਰਾਈਮ ਔਰਗੇਨਾਈਜ਼ ਕ੍ਰਾਈਮ ਬਾਰੇ ਦੀ ਬਚਨ ਬੰਦਤਾ ਨੂੰ ਦਰਉਣਾ ਚਾਹਨਾ ਹੈ ਜਿਹੜਾ ਸਾਡਾ ਆਪਰੇਸ਼ਨ ਪ੍ਰਹਾਰ 2 ਜਿਹਦਾ ਜਦੀ ਅੱਜ ਆਗਾਜ਼ ਹੋਇਆ ਸੀਗਾ ਉਸਦੇ ਬਹੁਤ ਜ਼ੋਰਦਾਰ ਤਰੀਕੇ ਨਾਲ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਪਟਾਲਾ ਨੇ ਇਸ ਦੀ ਪਟਾਲੇ ਤੋਂ ਸ਼ੁਰੂਆਤ ਕੀਤੀ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ 28 ਇੱਕ ਨੂੰ ਮੰਦਭਾਗੀ ਇੱਕ ਘਟਨਾ ਹੋਈ ਸੀ ਜਿਸ ਦੇ ਵਿੱਚ ਡਾਕਟਰ ਰਣਦੀਪ 베ਦੀ ਜੀ ਦਾ ਅਬਦੀ ਮੈਡੀਕਲ ਸਟੋਰ ਜੋੜੀਆਂ ਬਾਜ਼ਾਰ ਡੇਰਾ ਬਾਬਾ ਨਾਨਕ ਦਾ ਸਵੇਰੇ 8:30 ਤੋਂ 9 ਦੇ ਵਿੱਚ ਦੋ ਵੱਨ ਪਛਾਤੇ ਮੁਜਰਮਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀਗਾ ਉਸੇ ਦਿਨ ਨੂੰ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਨੇ ਐਸਪੀਡੀ ਸੰਦੀਪ ਕਟੇੜਾ ਡੀਐਸਪੀ ਡੀ ਸੁਮੇਰ ਐਸਐਚਓ ਸੀਆਈਏ ਸਟਾਫ ਆਪਣਾ ਸੁਖਰਾਜ ਤੇ ਡੇਰਾ ਬਾਬਾ ਨਾਨਕ ਜਿਹੜੇ ਐਸਐਚਓ ਨੇ अशोक ਉਹਨਾਂ ਦੇ ਦੇ ਵਕ ਵਕ ਉਹਨਾਂ ਦੀ ਨਿਗਰਾਨੀ ਹੇਠ ਵਕ ਵਕ ਟੀਮਾਂ ਬਣਾਈਆਂ ਸੀਗੀਆਂ ਮੈਂ ਇੱਥੇ ਦੱਸਣਾ ਚਾਹੁੰਦਾ ਹੈ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਐਸਐਸਪੀ ਸਾਹਿਬ ਬਟਾਲਾ ਨੇ ਤੇ ਉਹਨਾਂ ਦੀ ਟੀਮ ਨੇ ਜਿਸ ਲਈ ਇਹ ਵਧਾਈ ਦੇ ਪਾਤਰ ਨੇ ਵਧਾਈ ਲਈ ਮੈਂ ਇਸ ਕਰਕੇ ਕਹਿੰਦਾ ਕਿ ਇਹ ਬਹੁਤ ਮੰਦਭਾਗੀ ਘਟਨਾ ਸੀਗੀ ਇੱਕ ਬੇਗੁਨਾਹ ਦਾ ਜਿਹੜਾ ਕਤਲ ਹੋਇਆ ਸੀਗਾ ਦਿਨ ਦਿਹਾੜੇ ਬਿਨਾਂ ਕਿਸੇ ਵਜ੍ਹਾ ਤੋਂ ਗਮਰਾਏ ਹੋਏ ਨੌਜਵਾਨਾਂ ਨੇ ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਆ ਇਹਨਾਂ ਨੂੰ ਵਬਰਾਹ ਕਰਕੇ ਇਹਨਾਂ ਤੋਂ ਇਹ ਜੁਰਮ ਕਰਵਾਇਆ ਹੈਗਾ ਹੁਣ ਤੱਕ ਅਸੀਂ ਇਸ ਕੇਸ ਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਦੋ ਸਕੇ ਭਰਾਵਾਂ ਨੂੰ ਪ੍ਰਦੀਪ ਸੋਨੀ ਤੇ ਦਿਲਪਰੀ ਸੋਨੀ ਨੂੰ ਜਿਹੜੇ ਕਿ ਕੋਟਲੀ ਸੂਰਤ ਮਲਿਆ ਥਾਣੇ ਦੇ ਰਹਿਣ ਵਾਲੇ ਨੇ ਇੱਕ ਜਿਹੜਾ ਮੇਨ ਸ਼ੂਟਰ ਸੀਗਾ ਸੌਰਵ ਸੌਰੀ ਨਿਸ਼ਾਨ ਜਿਹੜਾ ਕਿ ਥਾਣਾ ਜਨਾਲਾ ਦਾ ਰਹਿਣ ਵਾਲਾ ਹੈ ਕੋਟਲੀ ਅੰਬਦਾ 2 ਕੋਟਲੀ ਅੰਬਦਾ ਥਾਣਾ ਜਨਾਲਾ ਦਾ ਤੇ ਉਹਦੇ ਨਾਲ ਉਹਦਾ ਸਾਥੀ ਇੱਕ ਸੌਰਫ ਉਹ ਵੀ ਕੋਟਲੀ ਅੰਬਦਾ ਹੈਗਾ ਤੇ ਥਾਣਾ ਜਨਾਲੇ ਦਾ ਰਹਿਣ ਵਾਲਾ ਹੈਗਾ ਅ ਅੰਮ੍ਰਿਤਸਰ ਦਿਹਾਤੀ ਦਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਅੱਜ ਇਹਨਾਂ ਨੂੰ ਦੋਨੋਂ ਆਪਣਾ ਨਿਸ਼ਾਨ ਨੂੰ ਸ੍ਰੀ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਸੀਗਾ ਅ ਤਕਰੀਬਨ 1 ਵਜੇ ਦੇ ਕਰੀਬ ਤੇ ਉਸਨੇ ਜਦੋਂ ਜੜੀ ਮੁੱਢਲੀ ਪੁੱਛਗਿਰਿਸ਼ ਵਿੱਚ ਇਹ ਦੱਸਿਆ ਸੀਗਾ ਕਿ ਵਾਰਦਾਤ ਤੋਂ ਬਾਅਦ ਉਸਨੇ ਇੱਕ ਵੈਪਨ ਇੱਧਰ ਜਿਹੜਾ ਪਿੰਡ ਜਿੱਥੇ ਆਪਾਂ ਖੜੇ ਆ ਉਹਦੀ ਹਦੂਦ ਦੇ ਵਿੱਚ ਲੁਕੋਇਆ ਹੈਗਾ ਉਸਦੀ ਰਿਕਵਰੀ ਲਈ ਪੁਲਿਸਾਈ ਸੀਗੀ ਤੇ ਮੌਕਾ ਦੇਖ ਕੇ ਉਸਨੇ ਪੁਲਿਸ ਪਾਰਟੀ ਉੱਤੇ ਫਾਇਰ ਕੀਤੇ ਹੈਗੇ ਤੇ ਮੌਕੇ ਤੇ ਐਫਐਸਐਲ ਵੱਲੋਂ ਜਿਹੜੀ ਮੈਂ ਹੁਣ ਜਾ ਕੇ ਦੇਖਿਆ ਹੈ ਜਿਹੜਾ ਮਲਾਇਆ ਕੀਤਾ ਹਲੇ ਕਿਉਂਕਿ ਹਨੇਰਾ ਹੈਗਾ ਹਲੇ ਚਾਰ ਖੋਲ ਉੱਤੇ ਨਜ਼ਰ ਆ ਰਹੇ ਨੇ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜਾ ਨਿਸ਼ਾਨ ਸਿੰਘ ਸ਼ੂਟਰ ਸੀਗਾ ਉਹ ਇੰਜਰ ਹੋਇਆ ਤੇ ਉਸ ਨੂੰ ਐਂਬੂਲੈਂਸ ਰਾਹੀਂ ਨੇਲਡੇ ਹਸਪੀਟਲ ਵਿੱਚ ਇਲਾਜ ਲਈ ਪਹੁੰਚਾਇਆ ਗਿਆ ਹੈ ਗੋਲੀ ਕਿੱਦਲੀ ਕੰਮ ਕਰਦਾ ਸੀ ਮੈਂ ਜਿਹੜੇ ਇਹਨਾਂ ਦੇ ਬਾਹਰਲੇ ਜਿਹੜੇ ਬਾਠੇ ਜਿਹੜੇ ਇਹਨਾਂ ਦੇ ਹੈਂਡਲਰ ਹੈ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ ਸੀ ਮੈਂ ਉਹਨਾਂ ਬਦਮਾਸ਼ਾਂ ਦਾ ਨਾਮ ਲੈ ਕੇ ਉਹਨਾਂ ਨੂੰ ਗਲੋਰੀਫਾਈ ਨਹੀਂ ਕਰਨਾ ਚਾਹੁੰਦਾ ਇਹਨਾਂ ਦੀ ਜਿਹੜੇ ਵਜ੍ਹਾ ਕੁਛ ਪ੍ਰਾਣੀ ਕੋਈ ਰੰਜਿਸ਼ ਚੱਲ ਰਹੀ ਸੀ ਕੋਈ ਜਿਸ ਤਰ੍ਹਾਂ ਕਹਿੰਦੇ ਫਰਾਤੀ ਦਾ ਜਿਹੜਾ ਕੋਈ ਮਸਲਾ ਸੀਗਾ ਤੁਹਾਨੂੰ ਸਾਰਿਆਂ ਨੂੰ ਪੱਲੀ ਪੰਤ ਤੋਂ ਪਤਾ ਹੈਗਾ ਜਿਹੜੇ ਬਦਮਾਸ਼ ਕੰਮ ਕਰਦੇ ਨੇ ਮੈਂ ਕਿਉਂਕਿ ਗੁਰੂ ਪੀਰਾਂ ਦੀ ਧਰਤੀ ਹੈ ਬਾਬੇ ਨਾਨਕ ਨੇ ਸਾਨੂੰ ਸੰਦੇਸ਼ ਦਿੱਤਾ ਹੈ ਕਿਰਤ ਕਰਨ ਦਾ ਤੇ ਆਪਣਾ ਨਾਮ ਜਪਣ ਦਾ ਤੇ ਵੰਡ ਛਕਣ ਦਾ ਤੇ ਜਿਹੜੇ ਇਹ ਜਿਹੜੇ ਗੰਦੇ ਅੰਸਰ ਨੇ ਸਾਡੇ ਸੋਸਾਇਟੀ ਦੇ ਵਿੱਚ ਜਿਹੜੇ ਬਾਹਰ ਬੈਠੇ ਆਪ ਤਾਂ ਐਸ਼ ਕਰਦੇ ਪਏ ਨੇ ਸਾਡੇ ਨੌਜਵਾਨਾਂ ਨੂੰ ਪਟਕਾ ਕੇ ਉਹਨਾਂ ਤੋਂ ਜੁਰਮ ਵੀ ਦੁਨੀਆ ਚ ਉਹਨਾਂ ਨੂੰ ਧਕੇਲ ਰਹੇ ਨੇ ਉਸ ਚੱਕਰ ਦੇ ਵਿੱਚ ਜਿਹੜੇ ਸ਼੍ਰੀ ਰਣਦੀਪ ਸਿੰਘ ਹੋਰਾਂ ਦਾ ਬੀਤੀ ਹੋਰਾਂ ਦਾ ਕਤਲ ਹੋਇਆ ਸੀਗਾ ਸਰ ਕਿਸ ਜਗ੍ਹਾ ਤੇ ਗੋਲੀ ਲੱਗੀ ਆ ਹਾਲਾਤ ਕੀ ਵੈਨੇਜਮ ਗੋਲੀ ਸਰ ਕਿੱਥੇ ਵੇਜੜਾ ਹਾਂ ਉਹ ਚਾਰਲੇ ਭੇਜਿਆ ਹਸਪੀਟਲ ਚ ਉਹਦੇ ਦੇਖੋ ਸਾਡਾ ਅਸੀਂ ਪੰਜਾਬ ਪੁਲਿਸ ਲਾਫਲੀ ਤਰੀਕੇ ਨਾਲ ਦੇਖੋ ਜਿੰਨਾ ਮਰਜੀ ਪ੍ਰੋਵੋਕੇਸ਼ਨ ਹੋਵੇ ਜਿੰਨੀ ਮਰਜੀ ਸਾਡੇ ਕੋਲ ਹੋਵੇ ਫਿਰ ਵੀ ਜਿਸ ਤਰ੍ਹਾਂ ਕਹਿੰਦੇ ਅਸੀਂ ਮਿਨਿਮਮ ਯੂਜ਼ ਆਫ ਫੋਰਸ ਦਾ ਕਨਿਪਸ ਆ ਕਿਉਂਕਿ ਵੀ ਆ ਟ੍ਰੇਨਡ ਫੋਰਸ ਅਸੀਂ ਫਿਰ ਉਸ ਹਿਸਾਬ ਨਾਲ ਆਪਣਾ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਐਕਸਚੇਂਜ ਆਫ ਫਾਇਰ ਹੋਇਆ ਬਲੋ ਦਾ ਵੇਸਟ ਜਿਵੇਂ ਫਾਇਰ ਅਸੀਂ ਕਰਦੇ ਹੈਗੇ ਆ ਲਤ ਕੋਲੇ ਲੱਗੀ ਹੈ ਕਿਉਂਕਿ ਮੇਰੇ ਮੈਂ ਮੇਰੇ ਆਨ ਤੋਂ ਪਹਿਲਾਂ ਉਹ ਸ਼ਿਫਟ ਤੇ ਲਤ ਕੋਲ ਲੱਗੀ ਨਹੀਂ ਕੋਲੇ ਤੇ ਉਹਦੇ ਕੋਲ ਲੱਗੀ ਹੈਗੀ ਤੇ ਉਸ ਕਰਕੇ ਉਹਨੂੰ ਇਚਾਰ ਲਈ ਉਥੇ ਹਸਪੀਟਲ ਭੇਜਿਆ ਗਿਆ ਸਰ ਮੈਂਪਨ ਦੀ ਬਹੁਤ ਘੱਟ ਹੁੰਦੀ ਆ ਔਰ ਬਹੁਤ ਸਾਰੇ ਕਹੇ ਜਾਂਦਾ ਕਿ ਨਫਰੀ ਘੱਟ ਹੈ ਇਸ ਨੂੰ ਵਧਾਇਆ ਕਿਉਂ ਨਹੀਂ ਜਾਂਦਾ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਮੈਂ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਪਟਾਲੇ ਆ ਰਿਹਾ ਹੈਗਾ ਕਾਫੀ ਐਸਓਜੀ ਦੀਆਂ ਨਾਕਾਬੰਦੀ ਹਾਈ ਟੈਕ ਦੇ ਉੱਤੇ ਨਾਕਾਬੰਦੀ ਜਿਹੜੀਆਂ ਫੁੱਟ ਪੈਟਰੋਲਿੰਗਸ ਕਾਫੀ ਮਲੇ ਹੈ ਗਿਆ ਕੋਈ ਨਫਰੀ ਘਾਟ ਵਾਲੀ ਗੱਲ ਨਹੀਂ ਹੈਗੀ ਕਿ ਬਾਕੀ ਕਿਉਂਕਿ ਸਾਰੇ ਪੰਜਾਬ ਦੇ ਵਿੱਚ ਇਹ ਸਾਰਾ ਖਾਸ ਕਰਕੇ ਆਪਰੇਸ਼ਨ ਜਿਹੜਾ ਪ੍ਰਹਾਰ 2 ਚੱਲ ਰਿਹਾ ਹੈ ਬਾਰੋਂ ਵੀ ਸਾਨੂੰ ਫੋਰਸ ਮਿਲੀ ਹੈਗੀ ਹੈ ਇਸ ਤਰ੍ਹਾਂ ਦੀ ਕੋਈ ਗੱਲ ਤੁਹਾਡੇ ਸਾਹਮਣੇ ਨਹੀਂ ਹੈ ਦੂਜੇ ਦੀ ਸ਼ੁਰੂਆਤ ਹੋ ਗਈ ਹੈ ਦੂਜੇ ਦੀ ਸ਼ੁਰੂਆਤ ਵੀ ਵਧੀਆ ਹੋਈ ਹੈ ਕਿ ਲੱਗਦਾ ਪ੍ਰਹਾਰ 2 ਕਿੱਥੋਂ ਤੱਕ ਜਾਏਗਾ ਔਰ ਗੈਂਗਸਟਰਾਂ ਨੂੰ ਕੀ ਕਹਿਣਾ ਚਾਹੋ ਦੇਖੋ ਮੈਂ ਪੰਜਾਬ ਸਰਕਾਰ ਦੀ ਇੱਥੇ ਆਪਜੀ ਦੇ ਸਾਰਿਆਂ ਦੇ ਸਾਹਮਣੇ ਵਚਨਬੰਦਤਾ ਨੂੰ ਦਿਖਾ ਰਹੇ ਹਾਂ ਕਿ ਜ਼ੀਰੋ ਟੋਲਰੈਂਸ ਜਿਹੜੀ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ ਕ੍ਰਾਈਮ ਪ੍ਰਹਾਰ 2 ਪ੍ਰਹਾਰ 1 ਬਹੁਤ ਕਾਮਯਾਬ ਰਿਹਾ ਸਾਡਾ ਪ੍ਰਹਾਰ 2 ਪਹਿਲੇ ਦਿਨ ਦਾ ਜਿਹੜਾ ਆਗਾਜ਼ ਹੈ ਉਹ ਅੱਛਾ ਹੈ ਸਾਡਾ ਬਾਰਡਰ ਰੇਂਜ ਦਾ ਤਾਂ ਕਾਫੀ ਮਤਲਬ ਅਸੀਂ ਕਵਾਂਗੇ ਮੈਂ ਤਾਂ ਬਾਰਡਰ ਰੇਂਜ ਬਾਰੇ ਗੱਲ ਕਰਾਂਗੇ ਹਲੇ ਸਾਰੇ ਅੰਕੜੇ ਕੱਟੇ ਹੋਣਗੇ ਉਦਾਂ ਡੀਜੀਪੀ ਸਾਹਿਬ ਹੀ ਕੱਲ ਉਹਨਾਂ ਤੋਂ ਹੈੱਡਕੁਆਰਟਰ ਤੋਂ ਹੀ ਅੰਕੜੇ ਜਾਰੀ ਹੋਣਗੇ ਸਾਡੇ ਇੱਥੇ ਕਾਫੀ ਅਰੈਸਟਾਂ ਹੋਈਆਂ ਅਸੀਂ ਜਿੱਥੇ ਵੀ ਇਹ ਜਿਹੜੇ ਗਲਤ ਅਨਸਾਰ ਲੁਕੇ ਹੋਣਗੇ ਪਤਾਲਚ ਹੋਣ ਉਹਨਾਂ ਉੱਥੋਂ ਲੱਭ ਲਿਆਵਾਂਗੇ ਦੇਸ਼ ਦੇ ਕਿਸੇ ਕੋਨੇ 'ਚ ਵੀ ਲੁਕੇ ਹੋਣਗੇ ਕਾਨੂੰਨ ਦੇ ਹੱਥ ਹੁਣਾਂ ਤੱਕ ਪਹੁੰਚਣਗੇ ਬਾਹਰ ਜਿੱਥੇ ਬੈਠੇ ਆ ਜੜੀ ਵਿਧੀ ਵਿਵਧਾਨ ਹੁੰਦਾ ਹੈ ਜਿਹੜਾ ਕੋਈ ਕਾਨੂੰਨ ਦੇ ਮੁਤਾਬਕ ਕਿਸੇ ਦੇਸ਼ ਨਾਲ ਟ੍ਰੀਟੀਆਂ ਹੁੰਦੀਆਂ ਆ ਆਰਸੀਐਨ ਬਲੂ ਜਿਹੜੇ ਨੋਟਿਸ ਹੁੰਦੇ ਆ ਉਹ ਸਾਰੇ ਅਸੀਂ ਜਾਰੀ ਕਰਕੇ ਇਹਨਾਂ ਨੂੰ ਐਕਸਟਰਡਾਈਟ ਡਿਪੋਰਟ ਜਿਸ ਤਰ੍ਹਾਂ ਵੀ ਕੋਈ ਯਹੀਲਾ ਵਸੀਲਾ ਹੋਏਗਾ ਅਸੀਂ ਲਾਫੁਲ ਤਰੀਕੇ ਨਾਲ ਸਾਰਾ ਕਰਾਂਗੇ ਤੁਹਾਡੇ ਮਾਧਿਅਮ ਰਹੀਂ ਮੈਂ ਇਹ ਅਪੀਲ ਕਰਾਂਗਾ ਜਿਹੜੇ ਗੁੰਮਰਾਹ ਹੋਏ ਨੌਜਵਾਨ ਹੈ ਉਹਨਾਂ ਨੂੰ ਮੈਂ ਕਹਿ ਰਿਹਾ ਕਿ ਜਿਹੜੇ ਬਾਹਰ ਬੈਠੇ ਜਿਹੜੇ ਬਦਮਾਸ਼ ਨੇ ਉਹਨਾਂ ਦੇ ਬਹਿਕਾਵੇ ਵਿੱਚ ਨਾ ਆਓ ਉਹ ਤੁਹਾਨੂੰ ਲਾਲਚ ਦੇ ਕੇ ਥੋੜਾ ਜਾ ਤੁਹਾਡੇ ਤੋਂ ਜੁਰਮ ਕਰਵਾ ਦਿੰਦੇ ਤੇ ਫਿਰ ਤੁਹਾਨੂੰ ਜੇ ਕਹਿੰਦੇ ਯੂਜ਼ ਐਂਡ ਥਰੋ ਪਾਲਿਸੀ ਫਿਰ ਤੁਹਾਡੇ ਬਾਰੇ ਕੁਝ ਚੰਦ ਪੈਸਿਆਂ ਲਈ ਕਿਉਂਕਿ ਮੈਂ ਤੁਹਾਨੂੰ ਕਈ ਚੀਜ਼ਾਂ ਜਨ ਤੱਕ ਨਹੀਂ ਕਰਨਾ ਚਾਹੁੰਦਾ ਇੰਨਾ ਮਤਲਬ ਇਹਨਾਂ ਦਾ ਮਿਸਯੂਜ਼ ਕਰਦੇ ਨੇ ਮਤਲਬ ਬਹੁਤ ਘੱਟ ਪੈਸੇ ਦੇ ਵਿੱਚ ਇਹਨਾਂ ਨੂੰ ਲਾਲਚ ਦਿੰਦੇ ਆ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ ਪਰ ਜੀ ਪਾਸਪੋਰਟਾਂ ਤੇ ਕਿਸੇ ਨੂੰ ਨਸ਼ੇ ਦੀ ਲਤ ਵਿੱਚ ਪਾ ਦਿੰਦੇ ਨੇ ਆਪਣਾ ਜਿਹੜਾ ਗੰਦੇ ਨਪਾਕ ਰਾਦਿਆਂ ਨੂੰ ਪੂਰਾ ਕਰਨ ਲਈ ਇਹਨਾਂ ਨੂੰ ਗਮਰਾਹ ਕਰ ਲੈਣੇ ਕਰ ਰਹੇ ਨੇ ਮੈਂ ਨੋਜੋਨਾਂ ਨੂੰ ਅਪੀਲ ਕਰਾਂਗਾ ਮੇਨਸਟ੍ਰੀਮ ਦੇ ਵਿੱਚ ਆਓ ਪੰਜਾਬ ਪੁਲਿਸ ਵਚਨਬੰਦ ਹੈ ਲਾਫੁਲ ਲੀਗਲ ਤਰੀਕੇ ਨਾਲ ਹਰ ਕ੍ਰਾਈਮ ਨੂੰ ਡੀਲ ਕਰਨ ਲਈ ਸਰ ਬਰਾਮਦਗੀ ਹੈ ਜੋ ਸਰ ਬਰਾਮਦਗੀ ਹੋਏ ਮੌਕੇ ਦੇ ਉਹਨਾਂ ਨੂੰ ਲਿਉਣ ਵਾਸਤੇ ਜਿਹੜੀ ਹੈ ਪੰਜਾਬ ਪੁਲਿਸ ਕੀ ਕਰ ਰਹੀ ਹੈ ਔਰ ਕਿਤੋਂ ਤੱਕ ਕਾਮਯਾਬੀ ਤੁਹਾਨੂੰ ਮਿਲਦੀ ਹੈ ਮੈਂ ਆਪ ਜੀ ਨੂੰ ਜਮੈਂ ਦੱਸਿਆ ਕਿ ਅਸੀਂ ਜਿਹੜਾ ਸੀਬੀਏ ਥਰੂ ਜਿਹੜਾ ਇੰਟਰਪੋਲ ਸੈਕਸ਼ਨ ਹੁੰਦਾ ਹੈ ਜਿਹੜਾ ਜਦੇ ਵਿੱਚ ਰੈੱਡ ਕਾਰਨਰ ਨੋਟਿਸ ਬਲੂ ਕਾਰਨਰ ਨੋਟਿਸ ਉਹ ਜਾਰੀ ਹੋ ਰਹੇ ਨੇ ਇਹਨਾਂ ਦੇ ਵਿਰੁੱਧ ਆਪਣੇ ਜਿਹੜੇ ਬਾਹਰ ਬੈਠੇ ਨੇ ਜਿਹੜੇ ਕਈ ਅਸੀਂ ਡਿਪੋਟ ਕਰਕੇ ਲਿਆਏ ਹੈਗੇ ਆ ਐਕਸਟਰਾ ਡਾਈਟ ਐਕਸਡੀਸ਼ਨ ਦਾ ਪ੍ਰੋਸੈਸ ਚੱਲ ਰਿਹਾ ਹੈਗਾ ਉਸ ਉਸ ਫਰੰਟ ਤੇ ਵੀ ਕਾਫੀ ਕਾਮਯਾਬੀ ਸਾਨੂੰ ਮਿਲੀ ਹੈਗੀ ਹੈ ਤੇ ਅੱਗੇ ਸਮੇਂ ਦੇ ਵਿੱਚ ਅਸੀਂ ਇਸ ਮਹੀਨੇ ਦੇ ਵਿੱਚ ਹੋਰ ਤੇਜ਼ੀ ਲਿਆ ਰਹੇ ਹਾਂ ਸਰ ਹਾਂ ਇਸ ਦੇ ਵਿੱਚ ਇਹਦਾ ਕੋਈ ਇੱਕ ਹਲੇ ਤਾ ਪਿਸਟਲ ਹੈਗੀ ਹੈ ਉਹ ਸਾਰੀ ਜਾਂਚ ਚੱਲੀ ਚੱਲੀ ਹੈ ਮੈਂ ਤੁਹਾਨੂੰ ਦੱਸਿਆ ਇੱਕ ਪਿਸਟਲ ਹਲੇ ਬਰਾਮਦ ਹੋਈ ਹੈ ਤੇ ਇੱਕ ਜਿਹੜੀ ਉਹ ਕਹਿ ਰਿਹਾ ਸੀ ਮਲਕੋਈ ਹੈ ਇੱਥੇ ਤੇ ਚਾਰ ਖੋਲ ਹਲੇ ਨਜ਼ਰ ਆ ਰਹੇ ਨੇ ਕਿਉਂਕਿ ਹਨੇਰਾ ਹੈ ਫਰਾ ਦੇ ਸਾਰੀ ਫਰੈਂਸਿਕ ਇਹ ਜਿਹਨ ਜਾਂਚ ਕਰੇਗੀ ਸੀ ਨੋ ਕ੍ਰਾਈਮ ਦੀ ਉਸ ਤੋਂ ਬਾਅਦ ਜਿਵੇਂ ਹੋਏਗਾ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ ਇੱਥੇ ਮੈਂ ਰੀਟ੍ਰੇਡ ਕਰਦਾ ਕਿ ਮੇਨ ਸ਼ੂਟਰ ਜਿਹੜਾ ਨਿਸ਼ਾਨ ਸਿੰਘ ਆ ਜਿਹੜਾ ਕੋਟਲੀ ਅੰਬ ਦਾ ਹੈਗਾ ਉਹ ਆਪਣਾ ਥਾਣਾ ਜਨਾਲੇ ਦਾ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਉਹ ਇੰਜਰ ਹੋਇਆ ਅਤੇ ਉਸ ਨੂੰ ਨੀਲੇ ਹਸਪੀਟਲ ਵਿੱਚ ਇਲਾਜ ਲਈ ਭੇਜ ਦਿੱਤਾ ਗਿਆ ਧੰਨਵਾਦ